ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੰਜਾਬ ਦੇ ਇੱਕ ਕਾਫੀ ਚਰਚਿਤ ਡਰੱਗ ਮਾਮਲੇ ਦੀ ਗੱਲ ਕਰਾਂਗੇ।
ਹਾਂਜੀ, ਖਾਸ ਕਰਕੇ ਮਨਿੰਦਰ ਸਿੰਘ ਬਿੱਟੂ ਔਲਖ ਦੇ ਨਜ਼ਰੀਏ ਤੋਂ।
ਹਾਂਜੀ, ਸਾਡੇ ਕੋਲ ਉਹਨਾਂ ਦੀ ਇੱਕ ਇੰਟਰਵਿਊ ਹੈ, ਮਜੀਠੀਆ ਨਸ਼ਾ ਕੇਸ ਦਾ ਸੰਤਾਪ। ਅੱਜ ਆਪਾਂ ਉਸੇ ਦੇ ਆਧਾਰ ਤੇ, ਮਤਲਬ ਔਲਖ ਦੇ ਦਾਅਵਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, ਕਿ ਕਿਵੇਂ ਉਹਨਾਂ ਦੇ ਬਿਕਰਮ ਮਜੀਠੀਆ ਨਾਲ ਦੋਸਤੀ ਟੁੱਟੀ, ਫਿਰ ਫਸਾਉਣ ਦੇ ਦੋਸ਼ ਲੱਗੇ।
ਹਾਂ, ਤੇ ਫਿਰ ਜਗਦੀਸ਼ ਭੋਲਾ ਤੇ ਈਡੀ ਦੀ ਜਾਂਚ। ਇਹ ਸਾਰੇ ਪਹਿਲੂ ਜੋ ਔਲਖ ਨੇ ਦੱਸੇ ਨੇ।
ਤਾਂ ਫਿਰ ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਔਲਖ ਦਾ ਦਾਅਵਾ ਕਿ ਮਜੀਠੀਆ ਨਾਲ ਦੋਸਤੀ ਕਿਵੇਂ ਖਤਮ ਹੋਈ।
ਹਾਂ, ਉਹ ਕਹਿੰਦੇ ਨੇ ਕਿ ਇੱਕ ਵਾਰ ਮਜੀਠੀਆ ਨੇ ਉਹਨਾਂ ਨੂੰ ਆਪਣੀ ਗੱਡੀ 'ਚੋਂ ਉਤਰਨ ਲਈ ਕਹਿ ਦਿੱਤਾ। ਬਸ ਉੱਥੋਂ ਹੀ ਗੱਲ ਵਿਗੜੀ।
ਅੱਛਾ, ਤੇ ਇਸ ਤੋਂ ਬਾਅਦ ਉਹਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਫਸਾਇਆ ਗਿਆ।
ਹਾਂਜੀ, ਸਿੱਧਾ ਇਲਜ਼ਾਮ। ਉਹ ਕਹਿੰਦੇ ਨੇ ਕਿ ਮਜੀਠੀਆ ਤੇ ਸੁਖਬੀਰ ਬਾਦਲ ਦੇ ਕਹਿਣ ਤੇ ਉਸ ਵੇਲੇ ਦੇ ਐਸਐਸਪੀ ਹਰਦਿਆਲ ਮਾਨ ਨੇ ਉਹਨਾਂ ਨੂੰ ਫਸਾਇਆ।
ਮਤਲਬ ਸਿਆਸੀ ਸ਼ਹਿ ਤੇ ਪੁਲਿਸ ਨੇ ਕਾਰਵਾਈ ਕੀਤੀ, ਇਹ ਉਹਨਾਂ ਦਾ ਕਹਿਣਾ ਹੈ।
ਬਿਲਕੁਲ, ਔਲਖ ਦੇ ਮੁਤਾਬਿਕ ਤਾਂ ਇਹੀ ਹੈ। ਇੱਕ ਹੋਰ ਗੱਲ ਦੱਸੀ ਉਹਨਾਂ ਨੇ ਕਿ ਜਦੋਂ ਉਹ ਬਰੀ ਹੋ ਕੇ ਆਏ ਤਾਂ ਸਿੱਧਾ ਮਜੀਠੀਆ ਨੂੰ ਮਿਲੇ ਤੇ ਪੁੱਛਿਆ।
ਹਾਂ, ਪੁੱਛਿਆ ਕਿ ਬਈ ਮੈਨੂੰ ਕਿਉਂ ਫਸਾਇਆ? ਤਾਂ ਇਹ ਕਹਿੰਦੇ ਮਜੀਠੀਆ ਦਾ ਜਵਾਬ ਕੋਈ ਬਹੁਤਾ ਸਪਸ਼ਟ ਨਹੀਂ ਸੀ।
ਕੀ ਕਿਹਾ ਮਜੀਠੀਆ ਨੇ ਉਹਨਾਂ ਮੁਤਾਬਿਕ?
ਔਲਖ ਦੱਸਦੇ ਹੈ ਕਿ ਮਜੀਠੀਆ ਨੇ ਕਿਹਾ, ਦੇਖ ਮੈਂ ਮਰਦਾ ਸੀ ਪਰ ਤੈਨੂੰ ਨਹੀਂ ਫਸਾਇਆ, ਬਾਦਲ ਸਾਹਿਬ ਤਾਂ ਸਗੋਂ ਮੈਨੂੰ ਹੀ ਠੋਕਣਾ ਚਾਹੁੰਦੇ ਸੀ। ਮਤਲਬ ਗੋਲਮੋਲ ਜਿਹੀ ਗੱਲ।
ਤੇ ਫਿਰ ਇਸੇ ਕਹਾਣੀ ਵਿੱਚ ਜਗਦੀਸ਼ ਭੋਲਾ ਕਿਵੇਂ ਆਉਂਦਾ ਹੈ?
ਦੇਖੋ, ਔਲਖ ਕਹਿੰਦੇ ਹੈ ਕਿ ਪਹਿਲਾਂ ਤਾਂ ਹਵਾਲਾਤ 'ਚ ਮਿਲੇ ਤਾਂ ਗਾਲੀ ਗਲੋਚ ਹੋਈ ਭੋਲੇ ਨਾਲ, ਪਰ ਉਦੋਂ ਭੋਲੇ ਨੇ ਉਹਨਾਂ ਦਾ ਨਾਂ ਲੈਣ ਤੋਂ ਨਾ ਕਰਤੀ ਸੀ।
ਪਰ ਬਾਅਦ ਵਿੱਚ ਭੋਲੇ ਨੇ ਮਜੀਠੀਆ ਦਾ ਨਾਂ ਲਿਆ ਸੀ ਅਦਾਲਤ ਵਿੱਚ।
ਹਾਂਜੀ, ਮੋਹਾਲੀ ਕੋਰਟ ਵਿੱਚ। ਔਲਖ ਕਹਿੰਦੇ ਹੈ ਕਿ ਜਿਵੇਂ ਹੀ ਭੋਲੇ ਨੇ ਮਜੀਠੀਆ ਦਾ ਨਾਂ ਲਿਆ, ਉਸ ਤੋਂ ਤੁਰੰਤ ਬਾਅਦ ਉਹਨਾਂ ਨੂੰ ਜਲੰਧਰ ਪੁਲਿਸ ਨੇ
ਅੱਛਾ, ਇੱਕ ਹੋਰ ਕੇਸ ਵਿੱਚ ਨਾਮਜ਼ਦ ਕਰਤਾ। ਉਦੋਂ ਐਸਐਸਪੀ ਜਸਪ੍ਰੀਤ ਸਿੱਧੂ ਸੀ?
ਹਾਂ, ਔਲਖ ਦੇ ਮੁਤਾਬਿਕ ਐਸਐਸਪੀ ਜਸਪ੍ਰੀਤ ਸਿੱਧੂ ਦੀ ਅਗਵਾਈ 'ਚ ਜਲੰਧਰ ਪੁਲਿਸ ਨੇ ਉਹਨਾਂ ਨੂੰ ਵੀ ਵਿੱਚ ਪਾ ਲਿਆ।
ਤੇ ਇੱਥੇ ਉਹ ਟੌਰਚਰ ਦੇ ਇਲਜ਼ਾਮ ਵੀ ਲਾਉਂਦੇ ਨੇ, ਹੈ ਨਾ?
ਬਹੁਤ ਗੰਭੀਰ ਇਲਜ਼ਾਮ, ਥਰਡ ਡਿਗਰੀ ਟੌਰਚਰ ਦਾ। ਕਹਿੰਦੇ ਕਿ ਪੁਲਿਸ ਉਹਨਾਂ ਤੋਂ ਇਹ ਕਹਾਉਣਾ ਚਾਹੁੰਦੀ ਸੀ ਕਿ ਉਹ ਮਜੀਠੀਆ ਲਈ ਕੈਮੀਕਲ ਸਪਲਾਈ ਕਰਦੇ ਸੀ।
ਇਹ ਤਾਂ ਬਹੁਤ ਹੀ ਸੀਰੀਅਸ ਗੱਲ ਹੈ ਜੇ ਸੱਚ ਹੈ।
ਬਿਲਕੁਲ, ਪੁਲਿਸ ਜਾਂਚ ਤੇ ਸਵਾਲ ਖੜੇ ਹੁੰਦੇ ਨੇ ਇਸ ਨਾਲ।
ਫਿਰ ਇੱਕ ਸੱਤਾ ਨਾਂ ਦੇ ਬੰਦੇ ਦਾ ਵੀ ਜ਼ਿਕਰ ਆਂਦਾ ਹੈ। ਕੌਣ ਸੀ ਇਹ?
ਔਲਖ ਮੁਤਾਬਿਕ ਉਹਨਾਂ ਨੂੰ ਸੱਤਾ ਨਾਲ ਮਜੀਠੀਆ ਨੇ ਹੀ ਮਿਲਾਇਆ ਸੀ ਤੇ ਉਹ ਬੰਦਾ ਅਕਸਰ ਮਜੀਠੀਆ ਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ।
ਤੇ ਫਿਰ ਔਲਖ ਤੇ ਦੋਸ਼ ਲੱਗੇ ਕਿ ਉਹ ਕੈਨੇਡਾ ਬੈਠੇ ਸੱਤਾ ਤੇ ਇੱਕ ਪਿੰਦੀ ਨੂੰ ਡਰੱਗਸ ਭੇਜਦੇ ਸੀ।
ਹਾਂ, ਔਲਖ ਕਹਿੰਦੇ ਆ ਕਿ ਭੋਲੇ ਦੇ ਬਿਆਨਾਂ ਨੂੰ ਆਧਾਰ ਬਣਾ ਕੇ ਹੀ ਇਹ ਇਲਜ਼ਾਮ ਲਾਏ ਗਏ ਹੈ।
ਅੱਛਾ, ਇਸ ਤੋਂ ਬਾਅਦ ਫਿਰ ਈਡੀ, ਮਤਲਬ ਇਨਫੋਰਸਮੈਂਟ ਡਾਇਰੈਕਟੋਰੇਟ ਦਾ ਰੋਲ ਸ਼ੁਰੂ ਹੁੰਦਾ ਹੈ।
ਹਾਂਜੀ, ਈਡੀ ਦਾ ਕੇਸ ਬਣਿਆ, ਔਲਖ ਦੀ ਪਤਨੀ ਸਮੇਤ ਕਈਆਂ ਨੂੰ ਸਜ਼ਾ ਹੋਈ, ਉਹਨਾਂ ਦੀ ਜਾਇਦਾਦ ਵਗੈਰਾ ਵੀ ਅਟੈਚ ਹੋ ਗਈ।
ਤੇ ਇਸ ਵਿੱਚ ਔਲਖ ਨੇ ਈਡੀ ਦੇ ਇੱਕ ਅਫਸਰ ਤੇ ਵੀ ਇਲਜ਼ਾਮ ਲਾਇਆ।
ਹਾਂ, ਨਿਰੰਜਨ ਸਿੰਘ ਤੇ। ਔਲਖ ਦਾ ਇਲਜ਼ਾਮ ਇਹ ਕਿ ਨਿਰੰਜਨ ਸਿੰਘ ਦੀ ਮਜੀਠੀਆ ਨਾਲ ਕੋਈ ਡੀਲ ਹੋ ਗਈ ਸੀ।
ਇਹ ਤਾਂ ਜਾਂਚ ਏਜੰਸੀ ਦੀ ਨਿਰਪੱਖਤਾ ਤੇ ਹੀ ਸਵਾਲੀਆ ਨਿਸ਼ਾਨ ਹੈ।
ਬਿਲਕੁਲ, ਖਾਸ ਕਰ ਇੰਨੇ ਵੱਡੇ ਕੇਸ ਵਿੱਚ। ਪਰ ਇਹ ਔਲਖ ਦਾ ਪੱਖ ਹੈ, ਉਹਨਾਂ ਦਾ ਇਲਜ਼ਾਮ ਹੈ।
ਇਸ ਸਭ ਦਾ ਉਹਨਾਂ ਦੀ ਨਿੱਜੀ ਜ਼ਿੰਦਗੀ ਤੇ ਕੀ ਅਸਰ ਪਿਆ?
ਬਹੁਤ ਬੁਰਾ ਅਸਰ।
ਉਹ ਦੱਸਦੇ ਨੇ ਕਿ ਲੋਕ ਤਾਣੇ ਮਾਰਦੇ ਸੀ, 6000 ਕਰੋੜ ਵਾਲੇ ਕਹਿ ਕੇ। ਮਜੀਠੀਆ ਨਾਲ ਦੋਸਤੀ ਤੇ ਬਹੁਤ ਪਛਤਾਵਾ ਕਰਦੇ ਨੇ। ਕਹਿੰਦੇ ਉਹਨਾਂ ਦਾ ਬੇਟਾ ਵੀ 2017 ਚ ਪੜ੍ਹਨ ਲਈ ਅਮਰੀਕਾ ਚਲਾ ਗਿਆ ਸੀ। ਜੇ ਥੋੜਾ ਪਿੱਛੇ ਜਾਈਏ, ਇਹ ਉਹੀ 6000 ਕਰੋੜ ਵਾਲਾ ਜਗਦੀਸ਼ ਭੋਲਾ ਡਰੱਗ ਕੇਸ ਹੈ ਨਾ?
ਹਾਂਜੀ, ਉਹੀ ਮਸ਼ਹੂਰ ਕੇਸ।
ਭੋਲਾ, ਔਲਖ, ਜਗਜੀਤ ਚਾਹਲ, ਇਹ ਮੁੱਖ ਨਾਂ ਸੀ ਉਸ ਵੇਲੇ।
ਤੇ ਹੁਣ ਵਿਜੀਲੈਂਸ ਵੀ ਮਜੀਠੀਆ ਤੋਂ ਪੁੱਛਗਿੱਛ ਕਰ ਰਹੀ ਹੈ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ।
ਹਾਂ, ਤੇ ਔਲਖ ਨੇ ਵਿਜੀਲੈਂਸ ਨੂੰ ਬਿਆਨ ਵੀ ਦਿੱਤੇ ਨੇ ਇਸ ਸਬੰਧ ਵਿੱਚ। ਮਤਲਬ ਮਾਮਲਾ ਹਲੇ ਵੀ ਚੱਲ ਰਿਹਾ ਹੈ ਕਿਸੇ ਨਾ ਕਿਸੇ ਰੂਪ ਵਿੱਚ।
ਔਲਖ ਦੀ ਆਪਣੀ ਕਾਨੂੰਨੀ ਸਥਿਤੀ ਕੀ ਹੈ ਹੁਣ?
ਦੇਖੋ, ਇੱਕ ਕੇਸ ਚੋਂ ਤਾਂ ਉਹ ਬਰੀ ਹੋ ਗਏ ਨੇ, ਪਰ ਈਡੀ ਵਾਲੇ ਕੇਸ ਵਿੱਚ ਸਜ਼ਾ ਹੋਈ ਸੀ, ਜਿਸ ਖਿਲਾਫ ਉਹਨਾਂ ਨੇ ਅਪੀਲ ਪਾਈ ਹੋਈ ਹੈ ਤੇ ਉਮੀਦ ਰੱਖਦੇ ਨੇ ਕਿ ਉੱਥੋਂ ਵੀ ਬਰੀ ਹੋ ਜਾਣਗੇ।
ਅਖੀਰ ਵਿੱਚ ਔਲਖ ਇੱਕ ਅਪੀਲ ਵੀ ਕਰਦੇ ਨੇ।
ਹਾਂ, ਉਹ ਕਹਿੰਦੇ ਨੇ ਕਿ ਇਸ ਮੁੱਦੇ ਤੇ ਸਿਆਸਤ ਬੰਦ ਹੋਵੇ, ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ ਕਰਦੇ ਨੇ।
ਤੇ ਇਹ ਵੀ ਕਿ ਦੋਸ਼ੀ ਨੂੰ ਸਜ਼ਾ ਮਿਲੇ, ਪਰ ਕਿਸੇ ਨੂੰ ਨਾਜਾਇਜ਼ ਫਸਾਇਆ ਨਾ ਜਾਵੇ। ਪਲਾਂਟੇਸ਼ਨ ਸ਼ਬਦ ਵਰਤਦੇ ਨੇ ਉਹ।
ਬਿਲਕੁਲ, ਕਹਿੰਦੇ ਨੇ ਕਿ ਇਸ ਨਾਲ ਪਰਿਵਾਰ ਬਰਬਾਦ ਹੁੰਦੇ ਹਨ।
ਸੋ ਜੇ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਔਲਖ ਦੇ ਬਿਆਨ ਕਈ ਗੰਭੀਰ ਮੁੱਦੇ ਉਠਾਉਂਦੇ ਨੇ। ਸਿਆਸੀ ਬਦਲਾਖੋਰੀ ਦੇ ਦੋਸ਼, ਪੁਲਿਸ ਤੇ ਜਾਂਚ ਏਜੰਸੀਆਂ ਦੀ ਕਾਰਗੁਜ਼ਾਰੀ ਤੇ ਸਵਾਲ।
ਹਾਂਜੀ, ਤੇ ਬਦਲਦੇ ਰਿਸ਼ਤੇ, ਨਿੱਜੀ ਤਰਾਸਦੀ ਤੇ ਨਾਲ ਹੀ ਨਸ਼ਿਆਂ ਦੇ ਮਸਲੇ ਨੂੰ ਸਿਆਸਤ ਤੋਂ ਉੱਪਰ ਰੱਖਣ ਦੀ ਇੱਕ ਤਰ੍ਹਾਂ ਦੀ ਗੁਹਾਰ।
ਇਹ ਸਭ ਸੁਣ ਕੇ ਮਤਲਬ ਇੱਕ ਸਵਾਲ ਤਾਂ ਮਨ ਵਿੱਚ ਆਉਂਦਾ ਹੈ ਕਿ ਜਦੋਂ ਸਿਆਸਤ, ਪੁਲਿਸ, ਕਾਨੂੰਨ, ਏਜੰਸੀਆਂ ਸਭ ਇੰਜ ਉਲਝ ਜਾਣ,
ਹਾਂ, ਤਾਂ ਫਿਰ ਅਜਿਹੇ ਹਾਈ ਪ੍ਰੋਫਾਈਲ ਮਾਮਲਿਆਂ ਵਿੱਚ ਸੱਚਾਈ ਤੱਕ ਪਹੁੰਚਣਾ, ਅਸਲ ਜ਼ਿੰਮੇਵਾਰ ਕੌਣ ਹੈ, ਇਹ ਤੈਅ ਕਰਨਾ ਕਿੰਨਾ ਮੁਸ਼ਕਿਲ ਹੋ ਜਾਂਦਾ ਹੋਵੇਗਾ।
ਬਿਲਕੁਲ, ਇਹ ਸੋਚਣ ਵਾਲੀ ਗੱਲ ਹੈ।